ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel Facts with Baljinder ਵਿੱਚ ਆਪ ਸਭ ਦਾ ਸਵਾਗਤ ਹੈ। ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ subscribe ਜ਼ਰੂਰ ਕਰੋ ਜੀ। ਹੁਣ ਅਸੀਂ ਗੱਲ ਕਰਦੇ ਹਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੀਆਂ ਕੁਝ ਅਣਸੁਣੀਆਂ ਗੱਲਾਂ ਬਾਰੇ। ਸੰਤ ਜੀ ਅਜਿਹੀ ਸ਼ਖਸੀਅਤ ਦੇ ਮਾਲਕ ਸਨ, ਜੋ ਵੀ ਆਦਮੀ ਉਹਨਾਂ ਨੂੰ ਮਿਲਦਾ ਸੀ, ਉਹਨਾਂ ਦੇ ਸੁਭਾਅ ਨਾਲ ਕੀਲਿਆ ਜਾਂਦਾ ਸੀ। ਤੁਸੀਂ ਉਹਨਾਂ ਦੀ ਸ਼ਖਸੀਅਤ ਦਾ ਅੰਦਾਜ਼ਾ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਜਦੋਂ ਦਰਬਾਰ ਸਾਹਿਬ ਨੂੰ ਘੇਰਾ ਪਾ ਲਿਆ ਗਿਆ ਸੀ ਤਾਂ ਸੰਤ ਜੀ ਨੂੰ ਲਾਲਚ ਦੇ ਕੇ ਗ੍ਰਿਫਤਾਰ ਕਰਨ ਲਈ ਸਰਕਾਰ ਨੇ ਚੌਦਾਂ ਫੌਜੀ ਮੈਂਬਰਾਂ ਦੀ ਇੱਕ ਕਮੇਟੀ ਦਰਬਾਰ ਸਾਹਿਬ ਭੇਜੀ। ਇਹਨਾਂ ਫੌਜੀਆਂ ਨੇ ਜਦੋਂ ਸੰਤ ਜੀ ਨਾਲ ਬੈਠ ਕੇ ਗੱਲਬਾਤ ਕੀਤੀ ਤਾਂ ਉਹ ਸੰਤ ਜੀ ਦੀ ਸ਼ਖਸੀਅਤ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਉਹ ਮੁੜ ਕੇ ਬਾਹਰ ਨਹੀਂ ਆਏ। ਫਿਰ ਇਹਨਾਂ ਫੌਜੀਆਂ ਨੇ ਸਿੰਘਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸ਼ਹੀਦੀਆਂ ਦਿੱਤੀਆਂ। ਸੰਤ ਜੀ ਅਜਿਹੇ ਲੀਡਰ ਸਨ, ਜੇਕਰ ਵੱਡੇ ਤੋਂ ਵੱਡਾ ਲੀਡਰ ਵੀ ਗੁਰੂ ਘਰ ਬਾਰੇ ਘੱਟ ਵੱਧ ਸ਼ਬਦ ਬੋਲ ਦੇਵੇ, ਉਹਨਾਂ ਨੂੰ ਟੋਕਣ ਦਾ ਦਮ ਰੱਖਦੇ ਸਨ। ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ। ਇੱਕ ਵਾਰ ਜਦੋਂ ਉਹ ਦਰਬਾਰ ਸਾਹਿਬ ਆਏ ਤਾਂ ਉਹਨਾਂ ਨੇ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਸੰਗਤੋ, ਮੈਂ ਵੀ ਤੁਹਾਡੇ ਵਾਂਗ ਗੁਰੂ ਜੀ ਦਾ ਸ਼ਰਧਾਲੂ ਹਾਂ। ਤੁਸੀਂ ਮੇਰੇ ਤੋਂ ਤਖਤ ਲਈ ਕੁਝ ਵੀ ਮੰਗਣਾ ਚਾਹੋ ਤਾਂ ਮੰਗ ਸਕਦੇ ਹੋ। ਤਾਂ ਸੰਤ ਜੀ ਨੇ ਭਰੀ ਸਭਾ ਵਿੱਚ ਬਾਦਲ ਨੂੰ ਜਵਾਬ ਦਿੰਦੇ ਹੋਏ ਕਿਹਾ ਕਿ ਇਹ ਗੁਰੂ ਰਾਮਦਾਸ ਜੀ ਦਾ ਦਰਬਾਰ ਹੈ, ਇੱਥੇ ਦਾਤਾਂ ਲੈਣ ਆਈਦਾ ਹੈ, ਨਾ ਕਿ ਦੇਣ। ਜੇਕਰ ਬਾਦਲ ਸਾਹਿਬ ਜਾਂ ਸਰਕਾਰ ਨੂੰ ਕੁਝ ਚਾਹੀਦਾ ਹੈ ਤਾਂ ਉਹ ਗੁਰੂ ਸਾਹਿਬ ਕੋਲੋਂ ਮੰਗ ਲੈਣ। ਇਸੇ ਤਰ੍ਹਾਂ ਹੀ ਸੰਤ ਜੀ ਨਾਲ ਇੱਕ ਹੋਰ ਮਸ਼ਹੂਰ ਘਟਨਾ ਵੀ ਜੁੜੀ ਹੋਈ ਹੈ। ਸ਼ਿਵ ਸੈਨਾ ਹੈੱਡ ਬਾਲ ਠਾਕਰੇ, ਜਿਨ੍ਹਾਂ ਦਾ ਦਬਦਬਾ ਬੰਬਈ ਵਿੱਚ ਇੰਨਾ ਮੰਨਿਆ ਜਾਂਦਾ ਸੀ ਕਿ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਸੀ ਹਿਲਦਾ। ਉਸ ਦੀ ਮਰਜ਼ੀ ਦੇ ਨਾਲ ਹੀ ਸਰਕਾਰਾਂ ਬਣਦੀਆਂ ਤੇ ਚੱਲਦੀਆਂ ਸਨ। ਉੱਨੀ ਸੌ ਬਿਆਸੀ ਵਿੱਚ ਠਾਕਰੇ ਨੇ ਸੰਤ ਜੀ ਨੂੰ ਇੱਕ ਚੈਲੰਜ ਕੀਤਾ ਕਿ ਆਪਣੇ ਘਰ ਵਿੱਚ ਤਾਂ ਹਰ ਕੋਈ ਸ਼ੇਰ ਹੁੰਦਾ ਹੈ, ਜੇਕਰ ਹਿੰਮਤ ਹੈ ਤਾਂ ਮੁੰਬਈ ਵਿੱਚ ਪੈਰ ਧਰ ਕੇ ਦਿਖਾ, ਫਿਰ ਦੇਖਾਂਗੇ ਤੇਰੀ ਦਲੇਰੀ। ਸੰਤ ਜੀ ਨੇ ਇਹ ਚੈਲੰਜ ਐਕਸੈਪਟ ਕੀਤਾ ਤੇ ਆਪਣੇ ਕਾਫਲੇ ਸਮੇਤ ਮੁੰਬਈ ਪਹੁੰਚ ਗਏ। ਉੱਥੇ ਦਾਦਰੇ ਸਥਿਤ ਗੁਰਦੁਆਰੇ ਵਿੱਚ ਪਹੁੰਚ ਕੇ ਸੰਤ ਜੀ ਨੇ ਅਨਾਉਂਸਮੈਂਟ ਕੀਤੀ ਕਿ ਮੈਂ ਮੁੰਬਈ ਪਹੁੰਚ ਚੁੱਕਾ ਹਾਂ। ਜੇਕਰ ਕੋਈ ਮੇਰਾ ਕੁਝ ਵਿਗਾੜ ਸਕਦਾ ਹੈ ਤਾਂ ਵਿਗਾੜ ਲਵੇ। ਸੰਤ ਜੀ ਬਾਰਾਂ ਦਿਨਾਂ ਤੱਕ ਮੁੰਬਈ ਵਿੱਚ ਰਹੇ, ਪਰ ਇਹਨਾਂ ਬਾਰਾਂ ਦਿਨਾਂ ਵਿੱਚ ਠਾਕਰੇ ਮੁੰਬਈ ਵਿੱਚ ਹੋਣ ਦੇ ਬਾਵਜੂਦ ਵੀ ਸਾਹਮਣੇ ਨਹੀਂ ਆਇਆ। ਸੋ ਇਹ ਸਨ ਸੰਤ ਜੀ ਨਾਲ ਜੁੜੀਆਂ ਕੁਝ ਰੌਚਕ ਗੱਲਾਂ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।